ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ YouTube channel ਤੇ Facebook page ਪੰਜਾਬੀ ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਇਸ ਚੈਨਲ ਤੇ ਮੈਂ ਤੁਹਾਨੂੰ general knowledge, current affair, civics, history ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਅੱਜ ਦੀ ਵੀਡੀਓ ਹਿਸਟਰੀ ਤੇ ਅੱਜ ਦਾ ਵਿਸ਼ਾ ਹੈ ਜੀ, ਕਿਸ ਜੱਟ ਸਿੱਖ ਦੇ ਨਾਂ ਤੇ ਜ਼ਿਲ੍ਹਾ ਸੰਗਰੂਰ ਦਾ ਨਾਂ ਪਿਆ? ਆਓ ਇਸ ਬਾਰੇ ਜਾਣਦੇ ਹਾਂ ਅੱਜ ਦੀ ਵੀਡੀਓ 'ਚ, ਜੋ ਪੀਟੈਟ ਦੋ, ਪੰਜਾਬ ਪੁਲਿਸ, ਕੋਆਪਰੇਟਿਵ ਬੈਂਕ ਕਲਰਕ ਤੇ ਮਾਸਟਰ ਕੈਡਰ ਦੇ ਵਿਦਿਆਰਥੀਆਂ ਦੇ ਲਈ ਇਹ ਪ੍ਰਸ਼ਨ ਪੁੱਛੇ ਜਾਂਦੇ ਹਨ। ਜ਼ਿਲ੍ਹਾ ਸੰਗਰੂਰ ਜ਼ਿਲ੍ਹਾ ਸੰਗਰੂਰ ਉਸ ਸਮੇਂ ਦੇ ਜਾਣੇ ਜਾਂਦੇ ਫੁਲਕੀਆ ਰਾਜ ਦੇ ਭਾਗ ਪਟਿਆਲਾ, ਨਾਭਾ ਅਤੇ ਜੀਂਦ ਰਿਆਸਤਾਂ ਵਿੱਚੋਂ ਕੱਟ ਕੇ ਬਣਾਇਆ ਗਿਆ। ਅਜਿਹਾ ਉੱਨੀ ਸੌ ਅਠਤਾਲੀ ਈਸਵੀ ਵਿੱਚ ਪੈਪਸੂ ਦੇ ਹੋਂਦ ਵਿੱਚ ਆਉਣ ਉਪਰੰਤ ਕੀਤਾ ਗਿਆ। ਪਟਿਆਲਾ, ਨਾਭਾ ਤੇ ਜੀਂਦ ਰਿਆਸਤਾਂ ਦੇ ਵਿੱਚੋਂ ਜ਼ਿਲ੍ਹਾ ਸੰਗਰੂਰ ਬਣਾਇਆ ਗਿਆ ਸੀ। ਪੈਪਸੂ ਦੀ ਹੋਂਦ ਕਦੋਂ ਹੋਈ? ਉੱਨੀ ਸੌ ਅਠਤਾਲੀ ਈਸਵੀ ਵਿੱਚ ਪੈਪਸੂ ਜੋ ਹੈ ਉਹ ਬਣਿਆ। ਉਸ ਤੋਂ ਬਾਅਦ ਸੰਗਰੂਰ ਜ਼ਿਲ੍ਹੇ ਦਾ ਨਿਰਮਾਣ ਕੀਤਾ ਗਿਆ। ਪ੍ਰਸ਼ਾਸਨ ਦੇ ਮੱਦੇਨਜ਼ਰ ਇੱਥੇ ਸੱਤ ਸਬ ਡਿਵੀਜ਼ਨ ਹਨ ਜਾਂ ਉਪ ਤਹਿਸੀਲਾਂ ਹਨ, ਜਿਨ੍ਹਾਂ ਚੋਂ ਨੇ ਸੰਗਰੂਰ, ਧੂਰੀ, ਸੁਨਾਮ, ਲਹਿਰਾਗਾਗਾ, ਮੂਨਕ, ਭਵਾਨੀਗੜ੍ਹ ਤੇ ਦਿੜਬਾ। ਇਹ ਜਿਹੜੀਆਂ ਸ਼ਾਮਲ ਨੇ ਸੱਤ ਸਬ ਡਿਵੀਜ਼ਨ ਸੰਗਰੂਰ ਦੀਆਂ। ਸੋ ਇਹਨਾਂ ਨੂੰ ਤਹਿਸੀਲਾਂ 'ਚ ਵੰਡਿਆ ਹੈ, ਉਪ ਤਹਿਸੀਲਾਂ 'ਚ ਸੰਗਰੂਰ ਡਿਸਟ੍ਰਿਕਟ ਨੂੰ। ਅਗਲਾ ਇਤਿਹਾਸ ਕਿ ਲਗਭਗ ਚਾਰ ਸੌ ਸਾਲ ਪਹਿਲਾਂ ਸੰਗਰੂਰ ਇੱਕ ਸੱਗੂ ਜੱਟ ਨੇ ਵਸਾਇਆ ਸੀ। ਉਸ ਦੇ ਨਾਂ ਤੇ ਹੀ ਇਸ ਦਾ ਨਾਂ ਸੰਗਰੂਰ ਪਿਆ। ਪੁਰਾਤਨ ਸ਼ਹਿਰ ਚਾਰੇ ਪਾਸਿਓਂ ਗੇਟ ਬੰਦ ਹੈ। ਸ਼ਹਿਰ ਦੇ ਕੇਂਦਰ ਵਿੱਚ ਖੂਬਸੂਰਤ ਫੁਆਰੇ ਹਨ। ਚਾਰੇ ਪਾਸਿਓਂ ਸ਼ਹਿਰ ਦੇ ਗੇਟ ਲੱਗੇ ਹੋਏ ਹਨ, ਜੋ ਪੁਰਾਣਾ ਸ਼ਹਿਰ ਹੈ, ਤੇ ਸ਼ਹਿਰ ਦੇ ਬਿਲਕੁਲ ਕੇਂਦਰ ਦੇ ਵਿੱਚ ਖੂਬਸੂਰਤ ਫੁਹਾਰੇ ਲੱਗੇ ਹਨ, ਜੋ ਇਸ ਦੀ ਖੂਬਸੂਰਤੀ ਨੂੰ ਚਾਰ ਚੰਦ ਲਗਾਉਂਦੇ ਹਨ। ਅੱਜ ਤੋਂ ਚਾਰ ਸੌ ਸਾਲ ਪਹਿਲਾਂ ਇਸ ਦੀ ਜੋ ਹੈ ਇੱਕ ਸੱਗੂ ਜੱਟ ਨੇ ਵਸਾਇਆ ਸੀ। ਇਹ ਸ਼ਹਿਰ ਦੀ ਸਭ ਤੋਂ ਦਿਲ ਲੁਭਾਊ ਥਾਂ ਬਨਾਰਸ ਬਾਗ ਹੈ।
ਜਿੱਥੇ ਤਲਾਬਾਂ ਦੇ ਬਿਲਕੁਲ ਵਿਚਕਾਰ ਚਿੱਟੇ ਪੱਥਰ ਦੀ ਇੱਕ ਬਾਰਾਦਰੀ ਬਣੀ ਹੋਈ ਹੈ। ਸਭ ਤੋਂ ਵਧੀਆ ਜਗ੍ਹਾ ਬਨਾਰਸ ਬਾਗ ਹੈ, ਜਿੱਥੇ ਤਲਾਬ ਹੈ ਤੇ ਤਲਾਬ ਦੇ ਵਿਚਕਾਰ ਚਿੱਟੇ ਪੱਥਰ ਦੀ ਇੱਕ ਬਾਰਾਦਰੀ ਬਣੀ ਹੋਈ ਹੈ। ਮਲੇਰਕੋਟਲਾ। ਮਲੇਰਕੋਟਲੇ ਵਿੱਚ ਮਈ, ਜੂਨ ਤੇ ਸਤੰਬਰ, ਅਕਤੂਬਰ ਵਿੱਚ ਇੱਕ ਰੋਜ਼ਾ ਮੇਲਾ ਹਜ਼ਰਤ ਸ਼ੇਖ ਸੈਯਦ ਉদ্দিਨ ਦੀ ਯਾਦ ਵਿੱਚ ਲੱਗਦਾ ਹੈ। ਮਲੇਰਕੋਟਲੇ ਦੀਆਂ ਹੋਰ ਦੇਖਣ ਯੋਗ ਥਾਵਾਂ ਹਨ ਸ਼ੀਸ਼ ਮਹਿਲ, ਜਾਮਾ ਮਸਜਿਦ। ਜੇਕਰ ਅਜੇ ਤੱਕ ਤੁਸੀਂ ਮੇਰਾ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਕਿਰਪਾ ਕਰਕੇ ਮੇਰੇ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ ਜੀ। ਇਸ ਚੈਨਲ ਤੇ ਮੈਂ ਤੁਹਾਨੂੰ general knowledge, current affairs, civics, history ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਕਿਰਪਾ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ ਜੀ। ਸੁਨਾਮ, ਇਸ ਸ਼ਹਿਰ ਦਾ ਅਸਲ ਨਾਂ ਸੂਰਜਪੁਰ ਸੀ, ਜੋ ਕਿ ਇੱਕ ਤਲਾਬ ਸੂਰਜਕੁੰਡ ਜਾਂ ਸੂਰਜ ਦਾ ਤਲਾਅ ਦੇ ਨਾਂ ਤੇ ਪਿਆ। ਇਹ ਆਧੁਨਿਕ ਸ਼ਹਿਰ ਪੁਰਾਣੇ ਕਿਲੇ ਦੀ ਚਾਰ ਦੀਵਾਰੀ ਅੰਦਰ ਬਣਿਆ ਹੋਇਆ ਹੈ। ਇਸ ਦੇ ਦੋ ਭਾਗ ਹਨ, ਇੱਕ ਕਿਲੇ ਦੀ ਉਚਾਈ ਵਾਲਾ ਭਾਗ ਤੇ ਦੂਜਾ ਇਸ ਦੁਆਲੇ ਫੈਲੀ ਨੀਵੀਂ ਜ਼ਮੀਨ ਦੇ ਉੱਪਰ ਵਾਲਾ ਭਾਗ। ਸੁਨਾਮ, ਸੁਨਾਮ ਦਾ ਜੋ ਅਸਲ ਨਾਮ ਕੀ ਸੀ, ਕੁਐਸਚਨ ਪੁੱਛਿਆ ਜਾ ਸਕਦਾ ਹੈ ਜੀ, ਸੂਰਜਪੁਰ। ਸੂਰਜਪੁਰ ਕਿਉਂ ਕਹਿੰਦੇ ਸੀ? ਕਿਉਂਕਿ ਇੱਥੇ ਇੱਕ ਤਲਾਅ ਹੈ ਸੂਰਜਕੁੰਡ, ਉਸ ਦੇ ਨਾਂ ਤੇ ਇਹ ਸ਼ਹਿਰ ਨੂੰ ਸੂਰਜਪੁਰ ਕਿਹਾ ਜਾਂਦਾ ਸੀ। ਪੁਰਾਣਾ ਸ਼ਹਿਰ ਹੈ ਜੋ, ਉਹਦੇ ਚਾਰੇ ਪਾਸੇ ਕਿਲੇਬੰਦੀ ਕੀਤੀ ਹੋਈ ਹੈ। ਦੋ ਭਾਗ ਨੇ, ਉਚਾਈ ਵਾਲਾ ਭਾਗ, ਠੀਕ ਹੈ, ਤੇ ਦੂਸਰਾ ਹੈ ਇਸ ਦੇ ਦੁਆਲੇ ਨੀਵੀਂ ਜ਼ਮੀਨ ਦੇ ਉੱਪਰ ਵਾਲਾ ਭਾਗ। ਤਾਂ ਸੁਨਾਮ ਬਾਰੇ ਮੈਂ ਤੁਹਾਨੂੰ ਦੱਸਿਆ। ਸੁਨਾਮ ਦਾ ਜੋ ਸੰਬੰਧ ਹੈ, ਉਹ ਮਹਾਨ ਦੇਸ਼ ਭਗਤ ਊਧਮ ਸਿੰਘ ਦੀ ਜਨਮ ਭੂਮੀ ਹੈ। ਇਸ ਦੇ ਗੁਆਂਢੀ ਜ਼ਿਲ੍ਹਿਆਂ ਦੀ ਗੱਲਬਾਤ ਕਰਦੇ ਹਾਂ। ਮਾਨਸਾ, ਬਰਨਾਲਾ, ਲੁਧਿਆਣਾ, ਪਟਿਆਲਾ ਤੇ ਫਤਿਹਗੜ੍ਹ ਸਾਹਿਬ। ਸੁਨਾਮ ਊਧਮ ਸਿੰਘ, ਸ਼ਹੀਦ ਊਧਮ ਸਿੰਘ, ਉਹਨਾਂ ਦੀ ਜਨਮ ਭੂਮੀ ਹੈ ਤੇ ਇਸ ਦੇ ਗੁਆਂਢ ਦੇ ਜ਼ਿਲ੍ਹੇ ਨੇ ਮਾਨਸਾ, ਬਰਨਾਲਾ, ਲੁਧਿਆਣਾ, ਪਟਿਆਲਾ ਤੇ ਫਤਿਹਗੜ੍ਹ ਸਾਹਿਬ। ਸੋ ਅੱਜ ਦੀ ਵੀਡੀਓ ਜ਼ਿਲ੍ਹਾ ਸੰਗਰੂਰ ਦੇ ਬਾਰੇ ਹੈ।
ਹੋਰ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਪ੍ਰਾਪਤ ਕਰਨ ਦੇ ਲਈ ਮੇਰੇ YouTube channel ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ ਜੀ। ਇਸ ਤੋਂ ਇਲਾਵਾ Facebook ਤੇ ਮੇਰਾ ਇੱਕ ਪੇਜ ਪੰਜਾਬੀ ਵਾਲੇ ਭੈਣ ਜੀ ਦੇ ਨਾਮ ਤੇ ਚੱਲ ਰਿਹਾ ਹੈ। ਮੇਰੇ ਪੇਜ ਨੂੰ ਲਾਈਕ, ਫੋਲੋ ਅਤੇ ਸ਼ੇਅਰ ਜ਼ਰੂਰ ਕਰੋ ਜੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ। ਚੈਨਲ ਤੇ ਸਿਵਿਕਸ, ਹਿਸਟਰੀ ਤੇ ਪੰਜਾਬੀ ਦੇ ਮੌਕ ਟੈਸਟ ਵੀ ਹਨ। ਧੰਨਵਾਦ ਜੀ।